ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਬੱਕਰੀਆਂ ਦਾ ਫਾਰਮ ਆ, ਡਾਕਟਰ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਕੋਈ ਸੇਲ ਨਹੀਂ, ਠੀਕ ਆ, ਬੱਚੇ ਵੀ ਤਿਆਰ ਕਰੇ ਆ ਵੀ ਕੀ ਇਹਦੇ ਚ ਨਫਾ ਤੇ ਕੀ ਇਹਦੇ ਚ ਨੁਕਸਾਨ ਆ, ਵੱਧ ਜਾਣਕਾਰੀ ਲੈਣੇ ਭਰਾ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਗੁਰਪ੍ਰੀਤ ਭੋਤਨਾ ਜੀ।
ਹਾਂਜੀ।
ਜ਼ਿਲ੍ਹਾ ਬਰਨਾਲਾ।
ਹਾਂਜੀ।
Mobile number 95172।
ਹਾਂਜੀ ਡਾਕਟਰ ਸਾਹਿਬ, ਦੱਸੋ ਜਾਣਕਾਰੀ ਮੇਮਣਿਆਂ ਬਾਰੇ ਵੀ ਆਪਣੇ ਕਦੋਂ ਦਾ ਫਾਰਮ ਖੋਲਿਆ, ਕੀ ਗੱਲਬਾਤ ਆ, ਦਿਓ ਸੁਝਾਅ ਅੱਜ ਕੱਲ੍ਹ ਕਿਸਾਨ ਵੀਰਾਂ ਨੂੰ।
ਆਪਣਾ ਜੀਤੇ ਬਾਈ ਇਹ ਹੈਗਾ ਫਾਰਮ 2 ਸਾਲ ਹੋ ਗਏ ਸ਼ੁਰੂ ਕਰੇ ਨੂੰ।
ਹਾਂਜੀ। ਹਾਂਜੀ।
ਇਹਦੇ ਵਿੱਚੋਂ ਆਪਾਂ ਸਭ ਤੋਂ ਪਹਿਲਾਂ ਚਾਰ ਬੱਕਰੀਆਂ ਲੈਤੀਆਂ ਸੀਗੀਆਂ।
ਠੀਕ ਆ। ਹਾਂਜੀ।
ਦੋ ਬੱਕਰੀਆਂ ਲੈਤੀਆਂ ਸੀ ਆਪਾਂ।
ਠੀਕ ਆ।
ਖੀਰੀਆਂ ਪੱਠਾਂ ਸੂਣ ਵਾਲੀਆਂ।
ਹਾਂਜੀ।
35,000 ਰੁਪਏ ਦੀਆਂ।
ਹਾਂਜੀ।
ਤੇ ਦੋ ਪੱਠਾਂ ਲੈਤੀਆਂ ਸੀ ਆਪਾਂ 10,000 ਦੀਆਂ।
ਠੀਕ ਹੈ ਜੀ।
ਜਿੱਥੋਂ ਆਪਾਂ ਫਾਰਮ ਦੀ ਸ਼ੁਰੂਆਤ ਕਰੀ ਆ।
ਹਾਂਜੀ।
ਕਿਉਂ ਸਭ ਤੋਂ ਪਹਿਲਾਂ ਆਪਾਂ ਨੂੰ ਬਰੀਡ ਸੀ ਜਿਹੜੀ, ਆਪਾਂ ਦੇਖ ਕੇ ਹੀ ਲੈਤੀ ਸੀ।
ਹਾਂਜੀ। ਠੀਕ ਆ।
ਵਧੀਆ ਬੱਕਰੀਆਂ ਲੈਤੀਆਂ ਸੀਗੀਆਂ, ਪ੍ਰੋਪਰ ਬਰੀਡ ਵਾਲੀਆਂ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਆਪਦੇ ਘਰੇ ਬਰੀਡਰ ਤਿਆਰ ਕਰੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਬਰੀਡਰਾਂ ਤੋਂ ਫਿਰ ਹੌਲੀ ਹੌਲੀ ਆਪਣੇ ਕੋਲੇ ਜਿਹੜੀਆਂ ਪੱਠਾਂ, ਉਹ ਆਪਣੇ ਬੱਕਰੇ ਦੀਆਂ ਆਈਆਂ।
ਠੀਕ ਆ। ਠੀਕ ਆ।
ਜਿਹਦੇ ਵਿੱਚੋਂ 7-8 ਪੱਠਾਂ ਆਈਆਂ ਸੀਗੀਆਂ।
ਹਾਂਜੀ।
ਉਹ ਆਪਣੀਆਂ ਪੱਠਾਂ ਐਤਕੀ ਸੂਈਆਂ, ਵਿੱਚ ਵੱਡੀਆਂ ਬੱਕਰੀਆਂ ਸੂਈਆਂ।
ਠੀਕ ਆ।
ਵੀ ਜਿਹਦੇ ਵਿੱਚੋਂ ਜਿਹੜੇ ਬੱਕਰੇ ਸੀਗੇ, ਆਪਾਂ ਸੇਲ ਕਰਤੇ।
ਠੀਕ ਆ।
10-10 ਹਜ਼ਾਰ ਦੇ ਬੱਚੇ।
ਹਾਂਜੀ।
ਸਾਰੇ ਆਪਾਂ 6-7 ਸੀਗੇ, ਸੇਲ ਕਰਤੇ।
ਠੀਕ ਆ।
ਜਿਨ੍ਹਾਂ ਦੇ ਵਿੱਚੋਂ ਆਪਣੇ ਕੋਲੇ ਆ 6-7 ਪੱਠਾਂ ਇਸ ਟਾਈਮ ਹੈਗੀਆਂ ਨੇ, ਜਿਹੜੇ ਆਪਣੇ ਬਰੀਡਰਾਂ ਦੀਆਂ, ਆਪਣੇ ਕੋਲੇ 6-7 ਬਰੀਡਰ ਸੀਗੇ।
ਹਾਂਜੀ। ਹਾਂਜੀ।
ਵੀ ਜਿਨ੍ਹਾਂ ਚੋਂ ਐ ਨਹੀਂ ਹੈਗਾ ਵੀ ਇੱਕ ਬਰੀਡਰ ਤੋਂ ਹੀ 6-7 ਪੱਠਾਂ ਕੱਢੀਆਂ, ਛੇਆਂ ਸੱਤਾਂ ਤੋਂ ਅਲੱਗ-ਅਲੱਗ ਰਿਜ਼ਲਟ ਦੇਖਿਆ ਆਪਾਂ।
ਠੀਕ ਆ।
ਇੱਕ ਆਪਣੇ ਕੋਲੇ ਆਹ ਬਰੀਡਰ ਆ, ਇੱਕ ਰੱਖਿਆ ਕਾਲਾ।
ਹਾਂਜੀ।
ਜਿਹੜੇ ਆਪਣੇ ਬੱਕਰੇ ਦਾ।
ਠੀਕ ਆ।
ਤੇ ਬਾਕੀ ਆਹ ਸਾਰੀਆਂ ਪੱਠਾਂ ਨੇ, ਆਹ ਕਾਲੀ ਪੱਠ ਆ, ਲਾਲ ਪੱਠਾਂ ਨੇ।
ਹਾਂਜੀ।
ਵਧੀਆ ਬਰੀਡ ਚ ਆ ਇਹ।
ਠੀਕ ਆ।
ਸਭ ਤੋਂ ਪਹਿਲਾਂ ਇੱਕ ਚੈਨਲਾਂ ਦੇ ਉੱਪਰ ਜਿੰਨੇ ਵੀ ਆਪਣੇ ਭਰਾ ਨੇ, ਤੁਸੀਂ ਵੀਡੀਓ ਬਣਾਉਂਦੇ ਰਹਿੰਦੇ ਹੋ, ਵੀ ਇਹ ਜਿਹੜਾ ਕਿੱਤਾ ਗਾ, ਵੀ ਬਹੁਤ ਵਧੀਆ ਤੇ ਲਾਭਦਾਇਕ ਆ।
ਹਾਂਜੀ। ਹਾਂਜੀ। ਠੀਕ ਆ। ਹਾਂਜੀ। ਹਾਂਜੀ। ਠੀਕ ਆ।
ਪਰ ਕੁਛ ਕੁ ਜਿਹੜੇ ਭਰਾ ਨੇ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਬਰੀਡ ਕਿਹੜੀ ਵਧੀਆ, ਕਿਹੜੀ ਨਹੀਂ ਵਧੀਆ।
ਹਾਂਜੀ। ਠੀਕ ਆ। ਠੀਕ ਆ।
ਜਿਹੜੇ ਚੰਗੇ ਹੰਢੇ ਵੇ ਖਿਡਾਰੀ ਆ, ਫਿਰ ਉਹਨਾਂ ਦੇ ਉਹ ਟੀਕਾ ਲਾਉਂਦੇ ਆ ਭਰ ਕੇ ਸਮਾਰ ਕੇ।
ਹਾਂਜੀ। ਠੀਕ ਆ।
ਫਿਰ ਵਿਚਾਰੇ ਉਹ ਸਾਲ ਡੇਢ ਸਾਲ ਸਾਂਭੀ ਜਾਂਦੇ ਆ।
ਹਾਂਜੀ।
15-20 ਹਜ਼ਾਰ ਦੀ ਮੜ ਦਿੰਦੇ ਆ।
ਹਾਂਜੀ।
ਉਹ ਵਿਕਦੀ ਡੇਢ ਦੋ ਸਾਲ ਬਾਅਦ 15-20 ਹਜ਼ਾਰ ਦੀ ਵੀ ਆ।
ਠੀਕ ਆ।
ਫਿਰ ਉਹ ਅੱਕ ਕੇ ਨਾਲ ਤਾਂ ਆਪਦਾ ਸਮਾਨ ਚੁਕਾ ਦਿੰਦੇ ਆ, ਨਾਲੇ ਫਿਰ ਉਹ ਆਪਦਾ ਫਾਰਮ ਚੁਕਾ ਦਿੰਦੇ ਆ।
ਹਾਂਜੀ। ਠੀਕ ਆ। ਠੀਕ ਆ।
ਬਈ ਵੱਡਾ ਮੈਂ ਇਹੀ ਵੀਰਾਂ ਨੂੰ, ਜਿੰਨੇ ਵੀ ਆਪਣੇ ਬੱਕਰੀ ਪਾਲਕ ਆ, ਉਹਨਾਂ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਬਰੀਡ ਬੰਨੀ ਪ੍ਰੋਪਰ ਧਿਆਨ ਰੱਖੋ।
ਹਾਂਜੀ। ਹਾਂਜੀ। ਹਾਂਜੀ।
ਬਈ ਇਹਨਾਂ ਤੋਂ ਬਚੋ।
ਠੀਕ ਆ।
ਕਿਉਂ ਇੱਕ ਚੀਜ਼ ਮੈਂ ਦੇਖੀ ਆ ਵੀ ਜਦੋਂ ਕੋਈ ਬੰਦਾ ਕੰਮ ਕਰਦਾ, ਉਹਨੂੰ ਚੰਗੀ ਰਾਏ ਵਾਲੇ ਤਾਂ ਥੋੜੇ ਬੰਦੇ ਹੁੰਦੇ ਆ।
ਹਾਂਜੀ। ਠੀਕ ਆ।
ਵੀ ਉਹਨੂੰ ਲੁੱਟਣ ਦਾ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾ ਫਸਟ ਪੁਆਇੰਟ ਆ ਵੀ ਉਹਨੂੰ ਲੁੱਟਣਾ ਕਿਵੇਂ ਆ, ਇਹਨੂੰ ਫੇਲ ਕਿਵੇਂ ਕਰਨਾ।
ਹਾਂਜੀ। ਹਾਂਜੀ। ਠੀਕ ਆ।
ਇਹ ਮੈਂ 2 ਸਾਲਾਂ ਦੇ ਵਿੱਚ ਆਪਦਾ ਜ਼ਿੰਦਗੀ ਦਾ ਤਜਰਬਾ ਦੇਖਿਆ।
ਹਾਂਜੀ।
ਪਰ ਜੋ ਵੀ ਆਪਾਂ ਆਪਣੇ ਫਾਰਮ ਦੇ ਵਿੱਚ ਖੜੇ ਆ, ਪਰ ਆਪਾਂ ਜ਼ਿੰਦਗੀ 'ਚ ਇਹ ਸਹੁੰ ਖਾਧੀ ਆ ਸਭ ਤੋਂ ਪਹਿਲਾਂ ਵੀ ਨਾ ਆਪਾਂ ਬਾਹਰੋਂ ਪਸ਼ੂ ਲੈਣਾ, ਨਾ ਕਿਸੇ ਨੂੰ ਦੇਣਾ।
ਹਾਂਜੀ। ਹਾਂਜੀ। ਠੀਕ ਆ।
ਤੇ ਮਤਲਬ ਆਪਾਂ ਹੁਣ ਤਿੰਨ ਬੱਚੇ ਦਿੱਤੇ ਸੀਗੇ।
ਹਾਂਜੀ। ਹਾਂਜੀ।
ਤੇ ਉਹਦੀ ਆਪਾਂ ਵੀਡੀਓ ਵੀ ਕਰਵਾ ਦਿਆਂਗੇ।
ਠੀਕ ਆ।
ਤੇ ਇੱਕ ਦਿੱਤਾ ਸੀਗਾ ਬਰੀਡਰ ਉਹਨਾਂ ਨੂੰ, ਦੋ ਦਿੱਤੀਆਂ ਸੀ ਪੱਠਾਂ।
ਹਾਂਜੀ। ਠੀਕ ਆ।
ਉਹ ਆਪਾਂ ਦਿੱਤੀਆਂ ਸੀਗੀਆਂ ਉਹਨਾਂ ਨੂੰ।
ਠੀਕ ਆ।
1,40,000 ਦੇ ਤਿੰਨ ਜਾਨਵਰ ਦਿੱਤੇ ਸੀਗੇ।
ਠੀਕ ਆ।
ਪਰ ਉਹ ਦਿੱਤੇ ਇਹੋ ਜਿਹੇ ਸੀਗੇ, ਮਤਲਬ ਆਸਟ੍ਰੇਲੀਆ ਤੋਂ ਜਿਹੜਾ ਵੀਰ ਆਇਆ ਸੀਗਾ, ਉਹਨੇ ਹੱਥ ਹੀ ਇਹੋ ਜਿਹੇ ਜਾਨਵਰਾਂ ਨੂੰ ਲਾਤਾ ਆ ਕੇ ਵੀ ਜਿਹੜੇ ਸਿਰੇ ਦੇ ਸੀ।
ਹਾਂਜੀ। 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 ਠੀਕ ਆ।
ਪਰ ਆਪਾਂ ਉਹਨਾਂ ਨੂੰ ਐ ਨਹੀਂ ਕਿਹਾ ਵੀ ਆਹ ਮਾੜੇ ਲੈ ਜਾ, ਵੀ ਨਹੀਂ ਤੂੰ ਆਹੀ ਲੈ ਜਾ।
ਹਾਂਜੀ। ਠੀਕ ਆ।
ਉਹੀ ਦਿੱਤੇ ਆ।
ਹਾਂਜੀ।
ਪਰ ਉਹਦੇ ਵਿੱਚ ਜਿੱਥੇ ਆਪਾਂ ਜਾਨਵਰ ਦਿੱਤੇ ਆ, ਉਹਨਾਂ ਦੀ ਤੁਹਾਨੂੰ ਵੀਡੀਓ ਵੀ ਕਰਵਾ ਦਿਆਂਗੇ।
ਹਾਂਜੀ।
ਵੀ ਚੰਗਾ ਜਾਨਵਰ ਦਿਓ ਅਗਲੇ ਨੂੰ।
ਠੀਕ ਆ।
ਜਿਹੜਾ 5-7 ਹਜ਼ਾਰ ਵਾਲਾ ਬੱਚਾ, ਉਹ 20,000 ਦਾ ਮੜ੍ਹ ਦੇਣਾ।
ਹਾਂਜੀ। ਠੀਕ ਆ।
ਇਹ ਬਹੁਤ ਮੁੜ ਕੇ ਬੰਦੇ ਦਾ ਫਾਰਮ ਵੀ ਫੇਲ ਹੁੰਦਾ ਗਾਹਾਂ ਦਾ, ਦਿਲ ਵੀ ਟੁੱਟ ਜਾਂਦਾ ਉਹਦਾ, ਮੁੜ ਕੇ ਕੰਮ ਨਹੀਂ ਕਰ ਸਕਦਾ।
ਤੇ ਦਿਲ ਵੀ ਟੁੱਟ ਜਾਂਦਾ।
ਇੱਕ ਦੂਸਰੀ ਗੱਲ, ਵੀ ਜਿਵੇਂ ਕਹਿੰਦੇ ਆ ਵੀ ਇਹਨਾਂ ਦੀ ਸਾਂਭ ਸੰਭਾਲ ਬਹੁਤ ਘੱਟ ਆ।
ਹਾਂਜੀ। ਹਾਂਜੀ।
ਮੱਝਾਂ ਨਾਲੋਂ ਵੀ ਇਹ ਸਾਂਭ ਸੰਭਾਲ ਘੱਟ ਹੈ।
ਹਾਂਜੀ।
ਤੇ ਸਾਂਭ ਸੰਭਾਲ ਬਾਈ ਇਹਨਾਂ ਦੀ ਦੇਖਭਾਲ ਬਹੁਤ ਆ। ਜੇ ਆਪਾਂ ਕਹਿ ਦਈਏ ਬੰਦੇ ਰੱਖ ਕੇ ਬੰਦਾ ਕੰਮ ਕਰਾ ਲੂ, ਕਾਮਯਾਬ ਹੋ ਜੂ, ਇਹ ਆਪਦੇ ਦਿਮਾਗ ਚੋਂ ਗੱਲ ਕੱਢ ਦੇ ਕੋਈ ਵੀ।
ਹਾਂਜੀ। ਠੀਕ ਹੈ।
ਇਹਨਾਂ ਬੰਨੀ ਸਵੇਰੇ ਸ਼ਾਮ ਧਿਆਨ ਮਾਰਨਾ ਪੈਂਦਾ।
ਠੀਕ ਹੈ। ਠੀਕ ਹੈ।
ਤੇ ਦੇਖਣਾ ਪੈਂਦਾ। ਹੁਣ ਆਪਣਾ ਜਿਹੜਾ ਆਹ ਬਰੀਡਰ ਹੈ, ਇਹ ਆਪਣਾ ਦੋ ਦੰਦ ਬਰੀਡਰ ਆ।
ਹਾਂਜੀ। ਠੀਕ ਹੈ।
ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ।
ਤੇ ਵਧੀਆ ਬਰੀਡਰ ਆ।
ਠੀਕ ਆ।
ਇਹ ਆਪਾਂ ਲਿਆਂਦਾ ਬਾਹਰੋਂ ਬਰੀਡਰ।
ਹਾਂਜੀ।
ਸਵਰਨਾ ਸਿਕੰਦਰਪੁਰੇ ਤੋਂ ਆ, ਉਹਦੇ ਕੋਲ ਕਾਲੀਆਂ ਬੱਕਰੀਆਂ ਆ ਪ੍ਰੋਪਰ।
ਹਾਂਜੀ।
ਵਧੀਆ ਬੱਕਰੀ ਦਾ ਦੇਖ ਕੇ ਰਿਕਾਰਡ ਲੈਤਾ।
ਠੀਕ ਹੈ।
ਤੇ ਇਹ ਤੋਂ ਆਪਾਂ ਹੁਣ 15 ਦੀਆਂ 15 ਪੱਠਾਂ ਬੱਕਰੀਆਂ, ਇਹ ਤੋਂ ਆਪਾਂ ਸਾਰੀਆਂ ਗੱਭਣ ਕਰਵਾਈਆਂ ਨੇ।
ਹਾਂਜੀ। ਠੀਕ ਹੈ। ਠੀਕ ਹੈ।
ਤੇ ਦੂਸਰੇ ਨੰਬਰ ਤੇ ਦੋ ਚਾਰ ਬੱਕਰੀਆਂ ਆਪਾਂ ਇਹ ਤੋਂ ਕਰਵਾਈਆਂ ਨੇ।
ਹਾਂਜੀ। ਠੀਕ ਹੈ।
ਇਹਦਾ ਕੰਨ ਦੇਖ ਸਕਦੇ ਹੋ ਤੁਸੀਂ।
ਠੀਕ ਹੈ।
ਇਹ ਆਪਣੀ ਕਾਲੀ ਬੱਕਰੀ ਦਾ, ਤੁਹਾਨੂੰ ਇਹਦੀ ਮਾਂ ਵੀ ਦਿਖਾਵਾਂਗੇ।
ਇਹ ਤੁਹਾਡੇ ਘਰ ਦੇ ਹੀ ਇਹ ਸਾਰੇ, ਮੁੱਲ ਲਿਆਂਦੇ ਨਹੀਂ ਮੁੜ ਕੇ?
ਨਹੀਂ ਨਹੀਂ, ਇਹ ਆਪਾਂ ਘਰ ਦੀ ਆ ਜੀ। ਇਹ ਮਤਲਬ ਜਿਹੜਾ ਆਹ ਬਰੀਡਰ ਆ, ਇਹਦਾ ਮੋਤੀ ਖਾਨ ਆ ਮੁੰਡਾ, ਉਹ ਆਪਾਂ ਤੋਂ ਕੰਮ ਸਿੱਖ ਕੇ ਗਿਆ ਸੀ।
ਹਾਂਜੀ। ਹਾਂਜੀ। ਅੱਛਾ।
ਇਹ ਉਹਨਾਂ ਦੇ ਬੱਕਰੇ ਦਾ ਗਾ।
ਠੀਕ ਆ।
ਤੇ ਇਹਦੀ ਮਾਂ ਵੀ ਬਹੁਤ ਚੰਗੀ ਆ।
ਠੀਕ ਆ।
ਇੱਕ ਆਹ ਖੜਾ ਗਾ ਆਪਣੇ ਕੋਲੇ ਬਰੀਡਰ।
ਹਾਂਜੀ।
ਇਹ ਮਤਲਬ ਇਹ ਵੀ ਉਹਨਾਂ ਤੋਂ ਹੀ ਲੈਤਾ ਆਪਾਂ, 20,000 ਦਾ ਬੱਚਾ ਲੈਤਾ ਸੀ।
ਠੀਕ ਆ।
ਵਧੀਆ ਬੱਕਰੀ ਦਾ।
ਠੀਕ ਆ।
ਇਹ ਮਾਣੂਕੇ ਸੰਧੂਆਂ ਤੋਂ ਤੀਜੇ ਨੰਬਰ ਤੇ ਆਇਆ ਸੀਗਾ।
ਠੀਕ ਆ। ਠੀਕ ਆ।
ਛੋਟੇ ਬੱਚਿਆਂ ਚੋਂ।
ਠੀਕ ਆ।
23-24 ਕਿਲੋ ਵਾਲਿਆਂ ਚੋਂ। ਇੱਕ ਆਪਣੇ ਕੋਲੇ
ਹਾਂਜੀ।
ਆਹ ਬਰੀਡਰ ਖੜਾ ਗਾ, ਤੁਸੀਂ ਇਹਨੂੰ ਵੀ ਚੈੱਕ ਕਰ ਸਕਦੇ ਹੋ।
ਠੀਕ ਆ।
ਇਹ ਖੀਰਾ ਗਾ।
ਠੀਕ ਆ।
ਤੇ
ਇੱਧਰ ਹੀ ਰਹਿਣ ਦਿਓ ਜੀ ਮਾੜਾ, ਇੱਧਰ ਨੇੜੇ ਨਾ, ਇੱਧਰ ਜ਼ੂਮ ਘੱਟ ਹੋ ਜਾਂਦਾ ਇੱਥੇ। ਠੀਕ ਹੈ।
ਇਹ ਹਜੇ ਆਪਾਂ ਛੱਡਿਆ ਨਹੀਂ ਹੈਗਾ, ਇਹ ਵੀ ਛੋਟਾ ਬੱਚਾ ਹੀ ਆ।
ਹਾਂਜੀ, ਠੀਕ ਹੈ, ਠੀਕ ਹੈ,
ਤੇ ਬਾਕੀ ਆਪਣੇ ਕੋਲੇ ਹੁਣ ਤੁਹਾਨੂੰ ਪੱਠਾਂ ਦਿਖਾ ਦਿੰਨੇ ਆ।
ਠੀਕ ਹੈ। ਜਿਹੜੀਆਂ ਆਪ ਦੀ ਤਿਆਰ ਘਰ ਦੀ ਕਰੀਆਂ ਤੇ ਇਹਦੇ 'ਚ ਪ੍ਰੋਫਿਟ ਇਹਦਾ ਮਤਲਬ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਕਹੋ ਤੁਸੀਂ ਸੇਲ ਸੂਲ ਕਰਿਆ ਕਿ ਨਹੀਂ ਖਰਚਾ ਇਹਨਾਂ ਚੋਂ ਸੇਲ?
ਸੇਲ ਕੁਛ ਬੱਚੇ ਘਰੇ ਆ ਜੀ, ਖਰਚਾ ਪੱਠਾ, ਕਿਉਂ ਇੱਕੇ ਲਾਗਤ ਨਹੀਂ ਇਹ ਕਮਾਈ ਹੁੰਦੀ ਹੈਗੀ।
ਹਾਂਜੀ ਹਾਂਜੀ ਹਾਂਜੀ,
ਮਤਲਬ ਇਹਨੂੰ ਥੋੜਾ ਸਬਰ ਰੱਖ ਕੇ ਚੱਲਣਾ ਪੈਣਾ ਤੁਹਾਨੂੰ ਜੇ ਤੁਸੀਂ ਕਾਮਯਾਬ ਹੋਣਾ।
ਠੀਕ ਆ,
ਹਾਂ, ਆਪਣੀਆਂ ਪ੍ਰੋਪਰ ਪੱਠਾਂ ਖੜੀਆਂ ਸਾਰੀਆਂ,
ਠੀਕ ਆ,
ਇਹ ਤੁਸੀਂ ਚੈੱਕ ਕਰ ਸਕਦੇ ਹੋ ਇਹਨਾਂ ਦੀ ਕੁਆਲਿਟੀ।
ਠੀਕ ਆ।
ਤੇ ਆਹ ਇੱਕ ਇੱਕ ਬੱਚਾ ਦਿੱਤਾ ਇਹਨਾਂ ਨੇ, ਕੋ ਵੱਧ ਬਰੀਡਰ ਹੋਣੇ ਕਰਕੇ ਉਦੋਂ ਲੱਗ ਗਈਆਂ ਸੀ, ਦੁਬਾਰਾ ਫੇਰ ਇਹ ਲਵਾਤੀਆਂ।
ਹਾਂਜੀ
ਇੱਕ ਆਪਣੇ ਕੋਲੇ ਸਭ ਤੋਂ ਟੌਪ ਫਾਰਮ ਦੀ ਬੱਕਰੀ ਤੁਹਾਨੂੰ ਦਿਖਾਉਣੇ ਆ।
ਹਾਂਜੀ
ਲੱਤ 'ਚ ਤਾਂ ਥੋੜੀ ਨੁਕਸ ਹੈਗਾ ਇਹਦੇ 'ਚ, ਇਹਦੇ ਥੱਲੇ ਤੁਸੀਂ ਚੈੱਕ ਕਰ ਸਕਦੇ ਹੋ ਇਹਨੂੰ, ਕੰਨ ਦੀ ਲੈਂਥ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ, ਠੀਕ ਆ।
ਇਹ ਸਭ ਤੋਂ ਇਹਨੇ ਆਪਣੇ ਕੋਲ ਤਿੰਨ ਪੱਠਾਂ ਦਿੱਤੀਆਂ।
ਹਾਂਜੀ,
ਇਹਦੀ ਪੱਠ ਤੁਹਾਨੂੰ ਦਿਖਾਉਣੇ ਆ ਇੱਕ ਨਾਲ।
ਠੀਕ ਆ। ਲਓ ਜੀ,
ਆਹ ਪੱਠ ਆਈ ਇਹਦੀ ਡੱਬੀ ਬੱਕਰੀ ਦੀ ਆਪਣੀ, ਦੋ ਪੱਠਾਂ ਛੋਟੀਆਂ ਚ।
ਠੀਕ ਹੈ, ਠੀਕ ਹੈ,
ਇਹ ਦੋ ਦੰਦ ਹੋ ਗਈ ਹਜੇ ਆਪਾਂ ਇਹ ਗੱਭਣ ਨਹੀਂ ਕਰਵਾਈ ਹੈਗੀ, ਇਹਨੂੰ ਠਹਿਰ ਕੇ ਕਰਵਾਵਾਂਗੇ।
ਠੀਕ ਹੈ, ਠੀਕ ਹੈ।
ਤੇ ਬਾਕੀ ਆਪਣੇ ਕੋਲੇ ਇੱਧਰ ਆ ਗਈਆਂ ਬੱਕਰੀਆਂ।
ਹਾਂਜੀ,
ਹਾਂ, ਆਪਣੇ ਕੋਲੇ ਪਹਿਲਾਂ ਵਾਲੀਆਂ ਬੱਕਰੀਆਂ ਆ ਗਈਆਂ।
ਠੀਕ ਹੈ ਜੀ।
ਆਹ ਬੱਕਰੀ ਬਹੁਤ ਸੋਹਣੇ ਬੱਚੇ ਦਿੰਦੀ ਆ, ਦੁੱਧ ਵੀ ਵਧੀਆ ਇਹਦੇ ਥੱਲੇ।
ਹਾਂਜੀ, ਠੀਕ ਹੈ।
ਤੇ ਆਹ ਬੱਕਰੀ ਵੀ ਆਪਣੀ,
ਹਾਂਜੀ ਡਾਕਟਰ ਸਾਹਿਬ ਦੱਸੋ ਜੀ।
ਆਹ ਬੱਕਰੀਆਂ ਆਪਣੀਆਂ ਪਹਿਲਾਂ ਵਾਲੀਆਂ ਨੇ, ਚਾਰ ਬੱਕਰੀਆਂ ਦੇਖੋ ਤੁਸੀਂ ਚੈੱਕ ਕਰ ਸਕਦੇ ਹੋ ਇਹਨਾਂ ਦੀ ਕੁਆਲਿਟੀ।
ਹਾਂਜੀ, ਸਭ ਤੋਂ ਪੁਰਾਣੀਆਂ ਬੱਕਰੀਆਂ।
ਹਾਂਜੀ, ਇੱਕ ਆਹ ਹੋ ਗਈ, ਇੱਕ ਆਹ ਹੋ ਗਈ, ਤੇ ਇੱਕ ਆਪਣੀ ਆਹ ਬੱਕਰੀ ਹੋ ਗਈ, ਜਿਹੜੀ ਸ਼ਾਨਦਾਰ ਬੱਕਰੀ ਆ, ਸਭ ਤੋਂ ਵਧੀਆ ਮੰਨਦਾ ਮੈਨੂੰ ਦੁੱਧ ਦੇ ਵਿੱਚ।
ਠੀਕ ਹੈ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਇਹਦਾ ਉਹ ਬਰੀਡਰ ਆ ਦੋ ਦੰਦ, ਤੁਸੀਂ ਚੈੱਕ ਕਰ ਸਕਦੇ ਹੋ ਇਹਦੀ।
ਠੀਕ ਹੈ। ਵੀ ਇਹ ਆਪਣਾ ਸੇਲ ਸੂਲ ਤਾਂ ਨਹੀਂ ਹੈਗੀ ਇਹਨਾਂ ਚੋਂ?
ਇਹ ਸੇਲ ਨਹੀਂ ਜੀ ਕਰਨੀ ਹਜੇ ਆਪਾਂ ਕੋਈ ਜਾਨਵਰ ਵੀ।
ਠੀਕ ਆ,
ਜਦੋਂ ਮਤਲਬ ਆਪਾਂ ਮੂਹਰੇ ਸਾਰੀਆਂ ਇਹ ਸੂਹਣੀਆਂ ਬੱਕਰੀਆਂ, ਉਦੋਂ ਆਪਾਂ ਬੱਚੇ ਸੇਲ ਕਰਾਂਗੇ।
ਠੀਕ ਆ। ਡਾਕਟਰ ਸਾਹਿਬ, ਤੁਹਾਨੂੰ ਡਾਕਟਰੀ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਤੇ ਡਾਕਟਰੀ ਆਪਾਂ ਨੂੰ ਹੋ ਗਏ 13-14 ਸਾਲ ਜੀ ਕਰਦਿਆਂ ਨੂੰ।
ਪਹਿਲਾਂ ਮੱਝਾਂ ਦੇ ਸੀ ਆਪਣਾ?
ਮੱਝਾਂ ਦਾ ਵੀ ਹੈਗਾ ਜੀ ਆਪਣੇ ਕੋਲੇ, ਹੁਣ ਵੀ ਹੈਗਾ ਨਾਲ ਆਪਣੇ ਕੋਲੇ 15-16 ਲੀਟਰ ਵਾਲੀਆਂ ਮੱਝਾਂ ਇਸ ਟਾਈਮ ਹੈਗੀਆਂ ਘਰੇ।
ਠੀਕ ਆ, ਠੀਕ ਆ।
ਤੇ ਉਹ
ਕਿੰਨੇ ਕੁ ਜਾਨਵਰ ਆ ਘਰੇ ਫਾਰਮ 'ਚ?
ਫਾਰਮ 'ਚ ਇਸ ਟਾਈਮ ਹੈਗੇ ਜੀ ਛੋਟੇ ਵੱਡੇ ਲਾ ਕੇ 16-17, ਵਿੱਚ ਦੋ ਤਿੰਨ ਗਾਈਆਂ ਨੇ, ਮੱਝਾਂ ਹੋ ਗਈਆਂ 6-7।
ਠੀਕ ਆ, ਠੀਕ ਆ। ਨਾਲੇ ਬੱਕਰੀਆਂ ਦਾ ਕਰ ਲਿਆ ਫਾਰਮ ਤੇ ਨਾਲੇ ਮੱਝਾਂ ਦਾ।
ਤੇ ਹਾਂਜੀ ਹਾਂਜੀ।
ਤੇ ਬਾਹਰ ਬੂਰ ਦਾ ਨਹੀਂ ਚੱਕਰ ਕੋਈ ਲਾਇਆ ਤੁਸੀਂ ਕੀ?
ਨਹੀਂ, ਬਾਹਰ ਨਾਲੋਂ ਆਪਦੇ ਕੋਲੇ ਤਜਰਬਾ ਹੈਗਾ ਜੀ, ਇੱਥੇ ਹੀ ਕਰਾਂਗੇ ਜੀ।
ਠੀਕ ਆ,
ਤੇ ਜਦੋਂ ਆਪਣੇ ਕੋਲੇ ਹੈਗਾ ਸਾਰਾ ਕੁਝ, ਹੌਲੀ ਹੌਲੀ ਇਹਨੂੰ ਅੱਗੇ ਵਧਾਵਾਂਗੇ ਆਉਣ ਵਾਲੇ।
ਠੀਕ ਆ। ਤੁਸੀਂ ਫਾਰਮ 'ਚ ਹੀ ਇੰਟਰਸਟ ਵਾਲਾ ਦਿੰਦੇ ਹੋ?
ਹਾਂਜੀ ਹਾਂਜੀ, ਆਪਦਾ ਘਰੇ ਦੀ ਘਰੇ ਨਾਲੇ ਮਨ ਲੱਗਿਆ ਰਹਿੰਦਾ, ਬਾਕੀ ਬਾਹਰ ਵੀ ਬੰਦਾ ਜਾ ਕੇ ਦਿਹਾੜੀ ਕਰਦਾ।
ਠੀਕ ਆ,
ਇੱਕ ਮੈਂ ਤੁਹਾਨੂੰ ਗੱਲ ਹੋਰ ਤੁਹਾਡੇ ਚੈਨਲ ਰਾਹੀਂ ਕਹਿਣਾ ਵੀ ਜਿਵੇਂ ਪਹਿਲਾਂ ਕੈਨੇਡਾ ਨੂੰ ਮਸ਼ਹੂਰ ਕਰਿਆ ਸੀ, ਜਾਓ ਉੱਧਰ ਬਹੁਤ ਕੁਛ ਆ, ਤੇ ਮੁੜ ਕੇ ਹੁਣ ਦੇਖ ਲਓ ਕੀ ਹਾਲ ਹੋਇਆ ਪਿਆ।
ਹਾਂ ਹਾਂ, ਸਹੀ ਗੱਲ।
ਬੱਚਿਆਂ ਦਾ ਵੀ ਬਾਹਰ ਨਾਲੋਂ ਤੁਸੀਂ ਇੱਧਰ ਹੀ 5-7 ਘੰਟੇ ਆਪਦਾ 10 ਘੰਟੇ ਕੰਮ ਕਰੋ ਆਪਦਾ ਘਰੇ ਤੇ ਵਧੀਆ ਰੋਟੀ ਖਾਓਗੇ।
ਸਹੀ ਗੱਲ ਹੈ ਜੀ।
ਤਾਂ ਬਾਹਰ ਦੇ ਚੱਕਰਾਂ 'ਚ ਦਿਹਾੜੀਆਂ ਲਾਉਣੀਆਂ ਤੇ ਆਪਦਾ ਹੀ ਕੰਮ ਕਰ ਲਓ ਘਰੇ, ਇਹੀ ਅਸੀਂ ਤਾਂ ਸਭ ਤੋਂ ਵਧੀਆ ਸਮਝਾਂਗੇ।
ਠੀਕ ਹੈ। ਠੀਕ ਹੈ। ਤੇ ਡਾਕਟਰੀ ਲਾਈਨ ਵੀ ਨਾਲ ਚਾਲੂ ਆ?
ਹਾਂਜੀ ਹਾਂਜੀ, ਡਾਕਟਰੀ।
ਤੇ ਬੱਕਰੀਆਂ ਦੇ ਵੀ ਕਰ ਲੈਣੇ ਡਾਕਟਰੀ ਆਪਣਾ?
ਹਾਂ ਹਾਂ, ਸਾਰੇ ਕਾਸੇ ਦੀ।
ਜੇ ਕਿਸੇ ਨੇ ਜ਼ਰੂਰਤ ਪੈਂਦੀ ਹੈ ਤਾਂ ਅਗਲੇ ਨੂੰ ਕਰ ਸਕਦੇ ਹੋ? ਠੀਕ ਆ।
ਹਾਂ, ਪੁੱਛ ਸਕਦਾ ਜੀ, ਕੋਈ ਫਾਰਮ ਬਾਰੇ ਪੁੱਛਣਾ ਹੈਗਾ ਤੇ ਉਹਨੂੰ ਸਾਰਾ ਕੁਝ ਦੱਸਾਂਗੇ।
ਠੀਕ ਆ। ਠੀਕ ਆ।
ਬਾਕੀ ਜਿਹੜਾ ਆਪਣਾ ਆਪਾਂ ਕਦੇ ਕਦੇ ਬਾਹਰ ਛੱਡਦੇ ਨਹੀਂ, ਆਪਣੇ ਜਾਨਵਰ ਜ਼ਿਆਦਾ ਘਰ ਹੀ ਰਹਿੰਦੇ ਆ।
ਠੀਕ ਆ। ਠੀਕ ਆ। ਕੁੱਲ ਮੇਮਣੇ ਬਾਈ ਤੁਹਾਡੇ ਕੋਲ ਕਿੰਨੇ ਸਾਰੇ?
ਕੁੱਲ ਜੀ ਇਸ ਟਾਈਮ 7 ਪੱਠਾਂ ਨੇ ਇਹ ਜੀ।
7 ਪੱਠਾਂ।
ਹਾਂਜੀ, ਆਹ ਆਪਣੀ ਡੱਬੀ ਬੱਕਰੀ ਦੀ ਜੀ ਦੋ ਤੁਹਾਨੂੰ ਦਿਖਾਉਣੇ ਆ।
ਤੇ ਬੱਕਰੀ? ਠੀਕ ਆ।
ਇਹ ਡੱਬੀ ਬੱਕਰੀ ਦੀ ਕੁਆਲਿਟੀ ਆ ਨਾ, ਉਹ ਪੱਠਾਂ ਤੁਹਾਨੂੰ ਦਿਖਾਉਣੇ ਆ ਦੋ।
ਠੀਕ। ਠੀਕ ਆ, ਦਿਖਾ ਦਿਓ। ਲਓ ਜੀ, ਮੇਮਣੇ ਬਹੁਤ ਸੋਹਣੇ ਆ। ਡਾਕਟਰ ਸਾਹਿਬ ਨੂੰ ਸਾਰੇ ਕਾਜ ਦੀ ਨੌਲੇਜ ਆ, ਠੀਕ ਹੈ ਨਾ। ਜੇ ਕਿਸੇ ਨੇ ਪੁੱਛ ਜਾਣਕਾਰੀ ਲੈਣੀ ਹੈ ਤਾਂ ਲੈ ਸਕਦੇ ਹੋ, ਠੀਕ ਹੈ ਨਾ। ਤੇ ਫਾਰਮ ਬਾਈ ਨੇ।
ਆਹ ਸੀ ਜੀ ਆਪਣੀਆਂ ਦੋ ਡੱਬੀ ਬੱਕਰੀ ਨੇ ਪੱਠਾਂ ਦੋਵੇਂ, ਜਿਹੜੀ ਤੁਹਾਨੂੰ ਦਿਖਾਈ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਇਹਨਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਠੀਕ ਹੈ, ਠੀਕ ਹੈ।
ਇੱਕ ਆਪਣੇ ਕੋਲੇ ਬਹੁਤ ਸੋਹਣੀ ਪੱਠ ਹੋਰ ਆ,
ਹਾਂਜੀ,
ਉਹ ਵੀ ਤੁਹਾਨੂੰ ਦਿਖਾਉਣੇ ਆ।
ਤੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਕਿੰਨੇ ਟਾਈਮ ਬਾਅਦ ਮੁਨਾਫੇ ਦਾ ਆਸ ਰੱਖਣੀ ਚਾਹੀਦੀ ਹੈ ਇਹ ਫਾਰਮ?
2 ਕੁ ਸਾਲ ਦਾ ਜੀ, 2-2.5 ਸਾਲ ਦਾ ਬੰਦਾ ਪੈਸਾ ਮੰਨੀ ਝਾਕੇ ਨਾ, ਆਪਦਾ ਬਰੀਡ ਮੰਨੀ ਧਿਆਨ ਦੇਵੇ ਤੇ ਫੇਰ ਹੀ ਬੰਦਾ ਕਾਮਯਾਬ ਹੋ ਸਕਦਾ।
ਹਾਂਜੀ, ਠੀਕ ਆ।
ਜੇ ਤੁਸੀਂ ਐਂ ਕਹੋ ਵੀ ਲੈ ਲਈਆਂ ਚਾਰ ਬੱਕਰੀਆਂ, ਸਾਡੇ ਕੋਲੇ ਹੁਣੀ ਨਫਾ ਹੋਣ ਲੱਗ ਜੂ, ਇਹ ਆਪਦੇ ਦਿਮਾਗ ਚੋਂ ਪਹਿਲਾਂ ਹੀ ਗੱਲ ਕੱਢ ਕੇ ਚੱਲੇ ਵੀ 2-2.5 ਸਾਲ ਦਾ ਪ੍ਰੋਸੈਸ ਤਾਂ ਨਾਰਮਲ ਹੈਗਾਗਾ।
ਹਾਂਜੀ, ਠੀਕ ਆ। ਠੀਕ ਆ। ਹੈਗਾ। ਠੀਕ ਆ।
ਜੇ ਉਹ ਵੀ ਤੁਹਾਡੇ ਕੋਲੇ ਬਰੀਡ ਚੰਗੀ ਆ ਫੇਰ ਆ, ਨਹੀਂ ਤਾਂ ਜੇ ਤੁਸੀਂ ਮਤਲਬ ਬਰੀਡ ਹੀ ਪਹਿਲਾਂ ਮਾੜੀ ਲੈਤੀ ਆ, ਚਾਹੇ ਦੋ ਬੱਕਰੀਆਂ ਲੈ ਲਓ, ਵਧੀਆ ਲਓ, ਕੁਆਲਿਟੀ ਦੀਆਂ ਲਓ, ਮਤਲਬ ਚੰਗੇ ਬਰੀਡਰ ਤੋਂ ਲਵਾਓ।
ਠੀਕ ਆ। ਹਾਂਜੀ, ਹਾਂਜੀ, ਠੀਕ ਆ।
ਜੇ ਤੁਸੀਂ ਲਈ ਉਹੀ 14-15 ਵਾਲੀਆਂ ਲੈ ਲਈਆਂ, ਫਿਰ ਤਾਂ ਕੰਮ ਉੱਥੇ ਹੀ ਰਹਿਣਾਗਾ ਤੁਹਾਡਾ ਤੇ ਬਾਹਲਾ ਮੁਨਾਫੇ ਵਾਲਾ ਕੰਮ ਨਹੀਂ ਹੋਣਾ।
ਠੀਕ ਆ। ਠੀਕ ਆ। ਠੀਕ ਆ।
ਇੱਕ ਆਪਣੇ ਕੋਲੇ ਆਹ ਬਰੀਡਰ ਆ, ਇਹ ਆਪਣੇ ਘਰ ਦਾ ਬੱਕਰਾ, ਬੱਕਰੇ ਦਾ, ਇਹ ਸ਼ੇਰੀ ਦਾ, ਉਸ ਸ਼ੇਰੀ ਪੱਠ ਦਾ, ਤੁਸੀਂ ਚੈੱਕ ਕਰ ਸਕਦੇ ਹੋ
ਹਾਂਜੀ, ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਸ਼ਾਈਨਿੰਗ ਪਿੱਛੋਂ।
ਹੋਰ ਬਾਈ ਜੀ ਬੱਕਰੀ ਫਾਰਮ ਵਾਲਿਆਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ ਵੀ ਕੀ ਕੀ ਅੱਜ ਕੱਲ੍ਹ ਇਹਨਾਂ ਨੂੰ ਬਿਮਾਰੀ ਠਮਾਰੀ ਦਾ ਕੋਈ ਹੋਰ ਪਰਹੇਜ਼ ਰੱਖਣਾ ਚਾਹੀਦਾ, ਕੀ ਗੱਲਬਾਤ ਇਹਨਾਂ ਦੀ ਦੱਸੋ ਮਾੜਾ ਜਿਹਾ।
ਇੱਕ ਤਾਂ ਇਹ ਨਾ ਥਣਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਆ, ਥਣਾਂ ਨੂੰ ਤਾਂ ਇਹਦੇ ਮਤਲਬ ਗਾਈਆਂ ਨਾਲੋਂ ਮੱਝਾਂ ਨਾਲੋਂ ਜ਼ਿਆਦਾ ਦਿੱਕਤ ਆਉਂਦੀ ਆ।
ਠੀਕ ਆ। ਠੀਕ ਆ।
ਕਿਉਂ ਥਣਾਂ ਦੇ ਜਦੋਂ ਵੀ ਬੱਕਰੀ ਸੂੰਦੀ ਆ, ਇਹਨੂੰ 20-25 ਦਿਨ ਪਹਿਲਾਂ ਤੁਸੀਂ ਦਵਾਈ ਦਿਓ, ਜਿਵੇਂ ਬੈਟ ਮੈਚ ਹੋ ਗਈ, ਉਹ 10-10 ml ਦਿਓ ਇਹਨੂੰ।
ਹੂੰ, ਠੀਕ ਆ। ਹਾਂਜੀ। ਹੂੰ ਹੂੰ, ਠੀਕ ਆ।
ਤੇ ਉਸ ਤੋਂ ਬਾਅਦ ਨਾਲ ਹੀ ਇਹਦੇ ਮਿਸਟੀ ਸਨ ਪਲੱਸ ਆਉਂਦੀ ਆ ਡਾਕਟਰ ਜੌਨਸ ਦੀ, ਉਹ ਵੀ 1 ml ਸਵੇਰੇ 1 ml ਸ਼ਾਮ ਨੂੰ ਚਾਲੂ ਰੱਖੋ।
ਹਾਂਜੀ,
20 ਕੁ ਦਿਨ ਦਵਾਈ ਉਹ ਵੀ ਦਿਓ, ਫਿਰ ਮਤਲਬ ਥਣਾਂ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਠੀਕ ਆ। ਠੀਕ ਆ।
ਕਿਉਂ ਜ਼ਿਆਦਾ ਇਹਨਾਂ ਨੂੰ ਥਣਾਂ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ, ਗਾਈਆਂ ਨਾਲੋਂ ਵੀ ਜ਼ਿਆਦਾ ਦਿੱਕਤ ਆਉਂਦੀ ਆ।
ਠੀਕ ਆ।
ਆਮ ਹੀ ਤੁਸੀਂ ਦੇਖੋਗੇ ਫਾਰਮਰ ਦੇ ਵਿੱਚ।
ਠੀਕ ਆ। ਤੇ ਖਾਣਾ ਡਾਕਟਰ ਸਾਹਿਬ ਕਿਹੜਾ ਪਾਉਣੇ ਤੁਸੀਂ?
ਅਰੇ ਖਾਣਾ ਜੀ ਆਪਣਾ ਸਵੇਰੇ ਹੁੰਦਾ ਇਹਨਾਂ ਨੂੰ ਛੋਲਿਆਂ ਦਾ ਸਿਰਕਾ ਤੇ ਮੱਕੀ, ਕਣਕ, ਤਿੰਨੇ ਚੀਜ਼ਾਂ ਮਿਕਸ ਆ।
ਹਾਂਜੀ। ਹੂੰ ਹੂੰ ਹੂੰ,
ਤੇ ਇੱਕ ਇੱਕ ਬੁੱਕ ਇੱਕ ਬੱਕਰੀ ਨੂੰ ਉਹ ਪਾਉਣੇ ਆ।
ਹਾਂਜੀ।
ਉਸ ਤੋਂ ਬਾਅਦ ਇਹਨਾਂ ਨੂੰ ਨੀਰਾ ਪਾਉਣੇ ਆ।
ਠੀਕ ਆ।
ਨੀਰੇ ਤੋਂ ਬਾਅਦ ਸ਼ਾਮ ਨੂੰ ਜੰਤਰ ਬੀਜਿਆ ਵਾ ਆਪਣੇ, ਜੇ ਕਿਤੇ ਟਾਈਮ ਲੱਗ ਗਿਆ ਤਾਂ ਉੱਥੇ ਛੱਡ ਕੇ ਲੈ ਜਾਂਦੇ ਆ, ਨਹੀਂ ਫਿਰ ਉਹਨੂੰ ਘਰੇ ਕੁਤਰ ਕੇ ਤੇ ਉਹ ਇਹਨਾਂ ਨੂੰ ਪਾ ਦਿੰਨੇ ਆ।
ਹਾਂਜੀ। ਹਾਂਜੀ। ਠੀਕ ਆ। ਠੀਕ ਆ।
ਵਧੀਆ ਰੱਜ ਲੈਂਦੀਆਂ, ਖੁੱਲੀਆਂ ਫਿਰਦੀਆਂ ਰਹਿੰਦੀਆਂ।
ਠੀਕ ਆ। ਤੁਸੀਂ ਆਪਦੇ ਖੇਤ 'ਚ ਹੀ ਛੱਡਦੇ ਹੋ, ਤੁਸੀਂ ਬਾਹਰ ਨਹੀਂ ਛੱਡਦੇ ਉਹਨੂੰ?
ਨਹੀਂ ਨਹੀਂ, ਬਾਹਰ ਨਹੀਂ ਛੱਡਦੇ। ਬਾਹਰ ਆ ਤੁਸੀਂ ਦੇਖ ਸਕਦੇ ਹੋ ਆ ਇਹਦੀ ਜੀ।
ਠੀਕ ਆ। ਹਾਂਜੀ, ਸਾਈਨਿੰਗ ਦੇਖੋ ਕਿੰਨੀ ਵਧੀਆ।
ਇਹਦੀ 2.5-3 ਮਹੀਨਿਆਂ ਦੀ ਗਰੋਥ ਆ ਬੱਕਰੇ ਦੀ, ਤੇ ਤੁਸੀਂ ਉਹਨੂੰ ਚੈੱਕ ਕਰ ਸਕਦੇ ਹੋ।
ਠੀਕ ਹੈ। ਠੀਕ ਹੈ।
ਆ ਸਾਰੇ ਬਾਕੀ ਆਪਾਂ ਕਦੇ ਦੁੱਧ ਚੋਇਆ ਨਹੀਂ ਹੈਗਾ, ਇਹ ਸਾਰੇ ਮੇਮਣੇ ਚੁੰਗਦੇ ਆ ਜੀ।
ਹਾਂਜੀ। ਹਾਂਜੀ, ਠੀਕ ਆ। ਲੋ ਭਰਾ, ਚੈੱਕ ਕਰ ਸਕਦਾ, ਬਾਈ ਨੇ ਫਾਰਮ ਛੋਟਾ ਖੋਲਿਆ ਵਾ, ਡਾਕਟਰ ਆ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਤੋਂ ਰਾਏ ਲੈਣੀ ਹੋਈ ਤਾਂ ਬਾਈ ਦਾ ਨੰਬਰ ਉੱਪਰ ਹੀ ਸਾਈਡ ਟਾਈਟਲ 'ਚ ਲਿਖਾਂਗੇ, ਠੀਕ ਹੈ ਨਾ। ਤੇ ਬਾਈ ਕੋਲ ਨਗੀਨੀ ਹੈ ਸਾਰੇ। ਆ ਦੇਖੋ ਕਿੰਨੀ ਚਮਕਦਾ ਬੱਕਰੇ ਦੀ, ਠੀਕ ਹੈ ਨਾ। ਘਰ ਦਾ ਹੀ ਬਰੀਡਰ ਆ। ਤੇ ਕਈ ਲੋਕ ਕਹਿੰਦੇ ਵੀ ਇਹ ਹੈ ਨਹੀਂ ਜੀ ਕੁਛ ਕੱਢਣ ਪਾਉਣ ਨੂੰ ਅੱਜ ਕੱਲ, ਉਹ ਕਾਹਤੋਂ ਕਿਉਂ ਕਹਿੰਦੇ ਜੀ?
ਕੱਢਣ ਪਾਉਣ ਨੂੰ ਜੀ ਇੱਕ ਤਾਂ 2 ਲੱਖ 1.5 ਲੱਖ ਦੀ ਬੱਕਰੀ ਵੇਚਦਾ, ਇੱਕ ਵੇਚਦਾ ਜੀ 15,000 ਦੀ ਬੱਕਰੀ।
ਹਾਂਜੀ, ਠੀਕ ਆ।
ਫਿਰ ਉਹ ਕੱਢਣ ਪਾਉਣ ਵਾਲੀ ਗੱਲ ਤਾਂ ਉੱਥੇ ਬਰੀਡ ਤੇ ਹੀ ਆ ਕੇ ਖੜ ਗਈ ਨਾ।
ਓਕੇ।
ਮਤਲਬ ਉਹਦੇ ਕੋਲੇ ਵੀ ਬੱਕਰੀ ਆ, ਕੁੱਲ ਮਿਲਾ ਕੇ ਚੱਲੀਏ ਖਾਣਾ ਉਹਨੇ ਵੀ ਓਨਾ ਹੀ ਆ 15,000 ਵਾਲੀ ਨੇ।
ਹਾਂਜੀ। ਹਾਂ ਹਾਂ।
ਜਿਹੜਾ ਡੇਢ ਦੀ ਵੇਚ ਜਾਂਦਾ, ਖਾਂਦੀ ਉਹ ਵੀ ਓਨਾ ਹੀ ਆ।
ਠੀਕ ਆ।
ਫਿਰ ਫਰਕ ਤਾਂ ਬਰੀਡ ਤੇ ਹੀ ਪੈ ਗਿਆ ਨਾ ਜੀ ਆ ਕੇ।
ਠੀਕ ਆ।
ਹਾਂਜੀ। ਬਾਕੀ ਹਾਂਜੀ, ਆਹ ਆਪਣਾ ਤੀਜੇ ਨੰਬਰ ਤੇ ਆਇਆ ਆਹ ਵਾਲਾ।
ਤੇ ਇਨਾਮ ਨੂਮ ਜਿੱਤਿਆ ਜੀ ਆਪਣੇ ਖਾਤੇ ਦੱਸ ਰਹੇ ਕਿਹੜਾ? ਆਹਾ ਬੱਕਰਾ, ਠੀਕ ਆ।
ਹਾਂਜੀ, ਉਹ ਪਹਿਲਾ ਹਜੇ ਲਾਇਆ ਨਹੀਂ ਹੈਗਾ ਜੀ, ਉਹ ਵੀ ਅਗਲੀ ਵਾਰੀ ਐਤਕੀ ਲਾਵਾਂਗੇ ਇਹਨਾਂ ਨੂੰ ਦੋਨਾਂ ਨੂੰ ਚਾਰ ਦੰਦ ਦੇ ਵਿੱਚ।
ਠੀਕ ਆ। ਠੀਕ ਆ। ਠੀਕ ਆ।
ਸਾਰੇ ਬਰੀਡਰ ਪਹਿਲਾਂ ਜ਼ਿਆਦਾ ਬਰੀਡਰ ਸੀਗੇ ਆਪਣੇ ਕੋਲੇ, ਕੁਛ ਹੁਣ ਈਦ ਦਾ ਕਰਕੇ ਵੇਚਤੇ।
ਲੋ, ਹਾਂਜੀ।
ਆਪਣੇ ਕੋਲੇ 8 ਸੀਗੇ ਪਹਿਲਾਂ, ਹੁਣ ਥੋੜੇ ਜਿਹੇ ਘੱਟ ਕਰਿਆ।
ਠੀਕ ਆ। ਠੀਕ ਆ। ਠੀਕ ਆ। ਲੋ ਭਰਾ, ਕੋਈ ਹੋਰ ਕੋਈ ਸੁਝਾਅ ਡਾਕਟਰ ਸਾਹਿਬ ਦੇਣਾ ਚਾਹੁੰਦੇ ਹੋ?
ਸੁਝਾਅ ਇਹੀ ਆ ਜੀ, ਖਾਸ ਕਰਕੇ ਬਰੀਡ ਮੰਨੀ ਧਿਆਨ ਦਿਓ, ਵਧੀਆ ਫਾਰਮਰ ਤੋਂ ਲਓ ਦੇਖ ਕੇ, ਕਿਉਂ ਨਵੇਂ ਬੰਦੇ ਐਵੇਂ ਬਿਨਾਂ ਗੱਲ ਤੋਂ 5-4 ਹਜ਼ਾਰ ਦਾ ਮੇਮਣਾ ਹੁੰਦਾ ਜਿਹੜਾ 15,000 ਰੁਪਇਆ ਲਾ ਕੇ ਉਹ 15 ਦੀ ਵਿਕਦਾ ਸਾਲ ਬਾਅਦ, ਤੇ ਫਿਰ ਉਦੋਂ ਬੰਦੇ ਦਾ ਮਨ ਟੁੱਟਦਾ ਵੀ ਇਹਦੇ 'ਚ ਹੈ ਨਹੀਂ ਕੁਛ।
ਹਾਂਜੀ। ਠੀਕ ਆ। ਹਾਂਜੀ, ਸਹੀ ਗੱਲ ਆ ਜੀ।
ਕਿਉਂ ਅਸੀਂ ਸਾਰਾ ਕੁਝ ਦੇਖਿਆ, ਹੁਣ ਸਾਲ 2 ਸਾਲ ਹੋ ਗਏ ਡਾਕਟਰੀ ਵੀ ਕਰਦੇ ਆ, ਸਾਰਾ ਕੁਝ ਦੇਖ ਕੇ ਤੇ ਖੁਦ ਸਾਨੂੰ ਵੀ ਪਹਿਲਾਂ ਅਸੀਂ ਵੀ ਦਿਮਾਗ ਆਏ ਸੀਗਾ ਵੀ ਆਪਾਂ ਨੂੰ ਕੋਈ ਕੁਝ ਦੱਸ ਦੂਗਾ, ਪਰ ਤੁਹਾਨੂੰ ਪ੍ਰੋਪਰ ਆਪਦੇ ਦਿਮਾਗ ਨਾਲ ਹੀ ਚੱਲਣਾ ਪੈਣਾ ਵੀ ਕਿੱਥੇ ਤੁਸੀਂ ਗਲਤ ਹੋ, ਕਿੱਥੇ ਸਹੀ ਹੋ, ਤੇ ਫੇਰ ਹੀ ਤੁਹਾਡਾ ਫਾਰਮਰ ਸਕਸੈਸਫੁਲ ਹੋਣਾ, ਤੇ ਨਹੀਂ ਫਿਰ ਉੱਥੇ ਦੀ ਉੱਥੇ ਹੀ ਰਹਿ ਜਾਓਗੇ ਤੇ ਉਹੀ 15-16 ਹਜ਼ਾਰ ਤੇ ਹੀ ਚੱਲੋਗੇ।
ਹੂੰ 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 ਹੂੰ। ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਤੇ ਵੀ ਇਹ ਬਰੀਡ ਮੰਨੀ ਖਾਸ ਕਰਕੇ ਧਿਆਨ ਦਿਓ, ਵਧੀਆ ਫਾਰਮਰ ਤੋਂ ਲਓ। ਜਿੱਥੇ ਤੁਸੀਂ 4 ਜਾਨਵਰ ਲੈਣੇ ਆ, ਭਾਵੇਂ ਦੀ ਉੱਥੇ 2 ਲੈ ਲਓ, ਵਧੀਆ ਲਓ।
ਹਾਂਜੀ, ਠੀਕ ਆ। ਠੀਕ ਆ। ਕੁੱਲ ਜਗ੍ਹਾ ਬਈ ਆਪਣੀ ਕਿੰਨੀ ਸਾਰੀ ਹੈ?
ਜਗ੍ਹਾ ਇਹ ਆਪਣੇ 8 ਕੁ ਵਿਸਵੇ ਜਗ੍ਹਾ ਹੈਗੀ।
8 ਵਿਸਵੇ।
ਹਾਂਜੀ, ਇਹ ਰਾਤ ਨੂੰ ਬਾਹਰ ਹੁੰਦੀਆਂ ਇੱਥੇ ਤੇ ਦਿਨੇ ਅੰਦਰ ਹੁੰਦੀਆਂ।
ਹਾਂਜੀ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ। ਤੇ ਬਾਈ ਦਾ ਜ਼ਿਮੀਂਦਾਰ ਭਰਾ ਹੈ, ਠੀਕ ਹੈ ਨਾ, ਡਾਕਟਰ। ਤੇ ਨਾਲੇ ਮੱਝਾਂ ਵੀ ਰੱਖੀਆਂ, ਮੱਝਾਂ ਦੀ ਵੀ ਆਪਾਂ ਤੁਹਾਨੂੰ ਵੀਡੀਓ ਕਵਰ ਕਰਾਂਗੇ। ਬਾਈ ਕੋਲ ਟੌਪ ਟੌਪ ਦੀਆਂ ਝੋਟੀਆਂ, ਠੀਕ ਹੈ ਜੀ। ਤੇ ਉਹ ਵੀ ਤੁਹਾਨੂੰ ਵਿਖਾਵਾਂਗੇ, ਉਹ ਇੱਕ ਦਿਨ ਚ ਬਾਅਦ ਸ਼ੂਟ ਕਰਾਂਗੇ। ਤੇ ਠੀਕ ਹੈ ਜੀ, ਉਹ ਨਵਾਉਣ ਨਮੂਣ ਵਾਲੇ ਸੀ, ਉਹ ਵੀ ਵੀਡੀਓ ਆਪਾਂ ਤੁਹਾਨੂੰ ਕਰਾਂਗੇ, ਕਿਉਂਕਿ ਆਪਣਾ ਹੈਗਾ ਮੱਝਾਂ ਗਾਵਾਂ ਦਾ ਫਾਰਮ। ਇਹ ਡਾਕਟਰ ਸਾਹਿਬ ਨੇ ਆਪਣੀ ਲਿਹਾਜ਼ ਆ, ਇਸ ਕਰਕੇ ਤੋਂ ਜਾਣਕਾਰੀ ਲਿੱਤੀ ਆ। ਤੇ ਦੱਸਣ ਦੀ ਗੱਲ ਤਾਂ ਸੇਲ ਕੋਈ ਨਹੀਂ ਹੈਗਾ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਆ। ਤੇ ਦੋ ਬੱਕਰੀਆਂ ਤੋਂ ਬਾਈ ਨੇ ਸਟਾਰਟ ਕਰਿਆ ਸੀ, ਠੀਕ ਹੈ ਜੀ।
ਹੂੰ, ਠੀਕ ਹੈ ਜੀ, ਓਕੇ ਬਾਏ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ।